ਸਰਦਾਰ ਕਪੂਰ ਸਿੰਘ ਜੀ ਆਈਸੀਐਸ, ਜੋ ਭਾਰਤ ਦੀ ਪਾਰਲੀਮੈਂਟ ਦੇ ਲੰਮਾ ਸਮਾਂ ਮੈਂਬਰ ਰਹੇ, ਉਹਨਾਂ ਦੇ ਭਾਸ਼ਣ ਮੈਂ ਪਾਰਲੀਮੈਂਟ ਵੀ ਪੜ੍ਹੇ, ਸੁਣੇ। ਜੋ ਕੁਝ ਵੀ ਉਹ ਬੋਲਦੇ ਰਹੇ, ਉਹਨਾਂ ਦੇ ਸਾਰੇ ਭਾਸ਼ਣ ਕੌਮ ਦੀ ਆਜ਼ਾਦੀ ਦੇ ਲਈ ਸੀ। ਉਸ ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚੋਂ ਲੋਕ ਚੁਣ ਕੇ ਰਾਜ ਸਭਾ ਵਿੱਚ ਗਏ ਜਾਂ ਪਾਰਲੀਮੈਂਟ ਵਿੱਚ ਗਏ, ਕਿਸੇ ਇੱਕ ਨੇ ਵੀ ਪੰਥ ਤੇ ਪੰਜਾਬ ਦੇ ਦਰਦ ਨੂੰ ਸਮਝਣ ਦਾ ਯਤਨ ਨਹੀਂ ਕੀਤਾ। ਲੇਕਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿੰਨੀ ਕੁ ਵਾਰ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ, ਇਹਨਾਂ ਦੇ ਸਾਰੇ ਭਾਸ਼ਣ ਚਰੀ, ਮੱਕੀ, ਬਾਜਰੇ ਦੇ ਭਾਅ ਵਾਲੇ ਨਹੀਂ ਸਨ, ਬਲਕਿ ਸਾਰੇ ਦੇ ਸਾਰੇ ਖਾਲਸਾ ਪੰਥ ਦੀ ਆਜ਼ਾਦੀ ਦੇ ਸੰਬੰਧ ਵਿੱਚ ਔਰ ਨਾਲ ਦੀ ਨਾਲ ਜ਼ੁਲਮ ਕਿਤੇ ਵੀ ਸਿੱਖਾਂ ਤੇ ਹੋਇਆ, ਕਿਸੇ ਵੀ ਸਿੱਖ ਤੇ ਹੋਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਹਦੇ ਲਈ ਪਾਰਲੀਮੈਂਟ ਦੇ ਅੰਦਰ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਸਰਦਾਰ ਮਾਨ ਦੀ ਆਵਾਜ਼, ਪੰਥ ਦੀ ਆਵਾਜ਼ ਪਾਰਲੀਮੈਂਟ ਵਿੱਚ ਲਗਾਤਾਰ ਗੂੰਜਦੀ ਹੈ।